ਫੋਟੋ ਵੀਡੀਓ ਬਣ ਗਈ ਪੂਰੀ ਯਾਰ ਮੁੰਡੀ ਨਾਲ।
ਆਜੋ ਯਾਰ, ਵੇਖ ਲੈਣ ਦੋ ਉਹਨਾਂ ਨੂੰ, ਹੋਰ ਵੇਖ ਲੈਣ ਦੋ, ਆਜੋ।
ਆਜੋ ਯਾਰ।
ਮੈਂ ਵੀ ਇੱਥੇ ਸੀ ਉਦੋਂ, ਮੈਂ ਖੁਦ ਆਪਣੇ ਹੱਥਾਂ 'ਚ ਲੈ ਗਿਆ ਛੋਟੀ ਬੱਚੀ ਨੂੰ ਸਕਾਟ 'ਚ। ਤੁਸੀਂ ਜਾਣਦੇ ਹੋ, ਤੁਸੀਂ ਨਾ ਬੱਚਾ ਲਿਆ ਕਰੋ, ਸਾਰਾ ਛੇਹਰਟਾ ਤੁਹਾਡੇ ਕੋਲ ਆਉਂਦਾ ਪਿਆ ਤੇ ਤੁਸੀਂ ਨਾ ਚੱਕਿਆ ਕਰੋ।
ਛੇਹਰਟਾ ਨਹੀਂ ਪਿੰਡੇ, ਪੂਰੀ ਡਿਫੈਂਸ ਆਉਂਦੀ ਆ, BSF ਆਉਂਦੀ ਆ, ਆਰਮੀ ਆਉਂਦੀ ਇਹਨਾਂ ਕੋਲ।
ਤੁਹਾਡੇ ਕੋਲ ਵੈਂਟੀਲੇਟਰ ਨਹੀਂ ਹੈਗਾ, ਆਕਸੀਜਨ ਨਹੀਂ ਹੈਗੀ, ਕਾਹਤੋਂ ਲਈ?
ਇਹ ਵਾਲਾ ਬਿਆਨ ਜਿਹੜਾ ਡਾਕਟਰ ਸਾਹਿਬ ਨੇ ਅੱਜ ਦਿੱਤਾ, 3 ਸਾਲ ਪਹਿਲਾਂ ਮੈਨੂੰ ਦਿੱਤਾ।
ਜਾ ਕੇ ਐਮਰਜੈਂਸੀ।
ਨਾ ਇਹਨਾਂ ਕੋਲ ਆਕਸੀਜਨ ਆ, ਨਾ ਇਹਨਾਂ ਕੋਲ ਵੈਂਟੀਲੇਟਰ ਆ। ਉਦੋਂ ਮੈਨੂੰ ਆਂਹਦੇ ਮੇਰੀ ਬਿਲਡਿੰਗ ਰੈਂਟ ਤੇ ਆ, ਮੈਂ ਆਕਸੀਜਨ ਦੀ ਪਰਮਿਸ਼ਨ ਨਹੀਂ ਮਿਲਦੀ, ਲਾਇਸੈਂਸ ਨਹੀਂ ਮਿਲਦਾ। ਅੱਜ ਵੀ ਉਹੀ ਗੱਲ ਆ। ਤੇ ਤੁਸੀਂ ਬੱਚੇ ਨੂੰ ਕਿੱਦਾਂ ਸਿਰ ਦਾ ਟੀਕਾ ਲਾਈ ਜਾਂਦੇ ਜੇ? ਤੁਸੀਂ ਤੇ ਬਿਮਾਰੀ ਹੋਰ ਕਿਸੇ ਡਾਕਟਰ ਜੇ। ਇਹਨਾਂ ਦੀਆਂ ਵੀ ਡਿਗਰੀਆਂ ਚੈੱਕ ਕਰੋ।
ਇਹ ਪਾਸੇ ਪ੍ਰੋਬਲਮ ਸੀ ਫਿਰ ਉਹਨਾਂ ਦੌਰੇ ਦਾ ਹੀ ਨਹੀਂ ਹੁੰਦਾ ਉਹ।
ਟੀਕਾ ਫੜੋ ਸਰ। ਮੈਂ ਸਕਾਟ ਹਸਪਤਾਲੋਂ ਦਵਾਈ ਖਾਈ ਡਾਕਟਰ ਤਰਸੇਮ ਤੋਂ, ਅਜੇ ਤੱਕ ਮੇਰੀ ਕੁੜੀ ਨੂੰ ਦੌਰੇ ਪੈਂਦੇ ਆ। ਸੰਧੂ ਕਲੋਨੀ ਮੇਰਾ ਘਰ ਆ। 3 ਸਾਲ ਹੋ ਗਏ ਮੈਡਮ ਦਵਾਈ ਦਿੰਦੇ ਕੁੜੀ ਨੂੰ। ਸਵੇਰੇ ਸ਼ਾਮ ਆਪਣੀ ਰੋਟੀ ਭੁੱਲ ਜਾਈਦੀ ਆ, ਬੱਚੇ ਨੂੰ ਨਹੀਂ ਭੁੱਲਦੇ। ਡਾਕਟਰ ਤਰਸੇਮ ਨੇ ਖੁਦ ਕਿਹਾ ਮੈਨੂੰ ਇਹ ਗੱਲ, ਆਂਹਦਾ ਆਪਣੀ ਰੋਟੀ ਛੱਡ ਦਿਓ, ਬੱਚੇ ਨੂੰ ਜਿੱਦਣ ਤੁਸੀਂ ਦਵਾਈ ਨਾ ਦਿੱਤੀ, ਉਦਣ ਬੱਚੇ ਨੂੰ ਦੌਰੇ ਪੈਣੇ ਆ, ਉਦਣ ਉਹਦੀ ਮੌਤ ਹੋ ਜਾਊਗੀ।
ਸੋ ਸੇਮ ਪ੍ਰੋਬਲਮ ਉਸੇ ਬੱਚੇ 'ਚ ਆ।
ਇਹ ਸੇਮ ਪ੍ਰੋਬਲਮ ਉਹ ਕੁੜੀ ਨੂੰ ਆਈ ਆ, ਉਹਨੂੰ ਐਕਸਪਾਇਰੀ ਟੀਕਾ ਲਾਤਾ। ਹੁਣ ਉਹਨੂੰ ਘਰ ਜਾਂਦੀ ਨੂੰ ਕੋਈ ਨੁਕਸ ਪੈ ਜਾਏ ਮੈਮ, 2, 4, 10 ਦਿਨ, 20 ਦਿਨ ਬਾਅਦ, ਮਹੀਨੇ ਬਾਅਦ ਕੋਈ ਉਹਨੂੰ ਨੁਕਸ ਪੈ ਗਿਆ ਤਾਂ ਉਹਦਾ ਇਹੋ ਹੀ ਜਵਾਬ ਦਊਗਾ ਡਾਕਟਰ। ਐਕਸਪਾਇਰੀ ਟੀਕੇ ਨੇ ਮੈਮ, ਇਹ ਤੇ ਹੁਣ ਹੈਗਾ ਨਹੀਂ ਕਿ ਅੱਜ ਚੜ੍ਹਿਆ ਉਹਦੀ ਵੇਨ 'ਚ ਤੇ ਹੁਣੇ ਉਹਨੂੰ ਰਿਜ਼ਲਟ ਆ ਜਾਊਗਾ, ਹੁਣੇ ਉਹਨੂੰ ਕੋਈ ਸਾਈਡ ਇਫੈਕਟ ਹੋ ਜਾਊਗਾ। ਉਹ ਹੁਣ ਟਾਈਮ ਪਾ ਕੇ ਵੀ ਕੋਈ ਪ੍ਰੋਬਲਮ ਹੋ ਸਕਦੀ ਹੈ। ਇਹੋ ਜਿਹੇ ਬੰਦੇ ਜਦੋਂ ਮੈਡੀਕਲ ਸਟੋਰਾਂ ਤੇ ਬਹਾਏ ਆ ਤੇ ਫਿਰ ਕੀ ਹੋਊਗਾ ਮੈਡਮ?
ਮੈਡਮ, 10th ਪਾਸ ਆ।
ਆ 10ਵੀਂ ਪਾਸ ਹੈ ਮੈਮ, ਇਹ ਮੈਡੀਕਲ ਸਟੋਰ ਤੇ 10ਵੀਂ ਪਾਸ ਬਹਾਇਆ ਜੇ, ਇਹ ਮੈਡੀਸਨ ਵੇਚਣ ਡਿਆ।
ਤੇ ਸਾਰੇ ਛੇਹਰਟੇ
ਉਹ ਕੁੜੀਆਂ ਵਿਚਾਰੀਆਂ ਜਿਹੜੀਆਂ ਐਕਸਪਾਇਰੀ ਟੀਕੇ ਚੁੱਕ ਚੁੱਕ ਕੇ ਲਈ ਜਾਂਦੀਆਂ, ਉਹ ਸਹੀ ਆ, ਕਿਉਂਕਿ ਇਹਨੂੰ ਤਾਂ ਪਤਾ ਹੀ ਕੁਛ ਨਹੀਂ ਆ। ਇਹ 10ਵੀਂ ਪਾਸ ਹੈ, ਸਫਾਈ ਕਰਮਚਾਰੀ ਆ ਜਿਹੜਾ ਉੱਥੇ ਬਹਾਇਆ ਵਾ, ਇਹਦਾ ਕੋਈ ਆਧਾਰ ਕਾਰਡ ਨਹੀਂ ਹੈਗਾ, ਕੋਈ ਕੁੱਖ ਨਹੀਂ। ਇਹੋ ਜਿਹੇ ਜਦੋਂ ਬੱਚੇ ਇਹੋ ਜਿਹੇ ਮੈਡੀਕਲ ਸਟੋਰਾਂ ਦੇ ਬੰਦੇ ਬਹਾਏ ਹੋਣਗੇ ਤਾਂ ਫਿਰ ਹਸਪਤਾਲ ਕੀ ਚੱਲੂਗਾ? ਇਹ ਤੇ ਮੈਡਮ ਅਸੀਂ ਫੜ ਲਿਆ ਵਾ, ਇਹ ਹੋਰਾਂ ਨਾਲ ਕਿੰਨਿਆਂ ਨਾਲ ਕਰਦੇ ਆ ਇਦਾਂ।
ਆਪਣਾ ਫੋਨ ਦੇ ਇੱਕ ਮਿੰਟ ਇਧਰ।
ਅਸੀਂ ਤੇ ਉਹ ਚੀਜ਼ ਤੋਂ ਡਰਦੇ ਆ, ਅਸੀਂ ਤੇ ਗਾਂਹ ਲੋਕਾਂ ਨੂੰ ਅਵੇਅਰ ਕਰਨਾ ਵਾ ਕਿ ਹੋਰਾਂ ਨਾਲ ਕਿੰਨਿਆਂ ਨਾਲ ਅੱਗੇ ਇਹ ਕੰਮ ਹੋ ਰਹੇ ਇੱਥੇ।
ਜਿਹੜਾ ਤੂੰ ਗੁੰਗਾ ਬਣਿਆ ਤੂੰ। ਇਹਦਾ ਪਾਸਵਰਡ ਖੋਲ ਕੀ ਇਹਦਾ?
ਮੈਡੀਸਨ ਇੱਥੇ ਪਈਆਂ ਇਹਦੇ ਕੋਲ। ਸਾਡੀ ਤੇ ਐਕਸਪਾਇਰੀ ਹੈਗੀ ਆ ਸਾਡੇ, ਅਸੀਂ ਤੇ ਫੜ ਲਈ ਗਲਤੀ। ਮੈਡੀਕਲ ਸਟੋਰ ਤੇ 2023 ਦੀਆਂ ਮੈਡੀਸਨ ਨਿਕਲਦੀਆਂ, ਇਹਦੀਆਂ ਐਕਸਪਾਇਰੀ ਡੇਟਾਂ ਨਿਕਲਦੀਆਂ। ਕੁਨਾਲ ਮਹਾਜਨ ਦੇ ਬੱਚਿਆਂ ਹਸਪੀਟਲ ਦੇ ਵਿੱਚੋਂ ਬੱਚਿਆਂ ਦੇ ਦੇਖੋ ਦਵਾਈਆਂ ਕਿੱਦਾਂ ਦੀਆਂ ਨਿਕਲਦੀਆਂ ਇੱਥੇ।
ਡੱਬੇ ਭਰੇ ਪੂਰੇ।
ਉਹ ਡਰੱਗ ਇੰਸਪੈਕਟਰ ਆਏ ਆ, ਮੈਡਮ ਆਏ ਆ, ਉਹ ਚੈੱਕ ਕਰ ਰਹੇ ਆ।
ਤੁਹਾਡੇ ਬੱਚੇ ਨਾਲ ਕੀ ਗੱਲ ਹੋਈ?
ਸਾਡੇ ਬੱਚੇ ਨਾਲ ਇਦਾਂ ਹੀ, ਸਾਡਾ ਬੱਚਾ ਇੱਥੇ ਆਇਆ ਸੀ, ਉਹਨੂੰ ਥੋੜ੍ਹੀ ਜਿਹੀ ਪ੍ਰੋਬਲਮ ਸੀ ਹੈਡਿੰਗ ਦੀ, ਉਹਨੂੰ ਪ੍ਰੋਬਲਮ ਹੋਈ, ਉਹਨੂੰ ਕੋਈ ਸੀਜ਼ਰ ਦਾ ਸਿਰ ਦਾ ਟੀਕਾ ਲਾਤਾ ਕਿ ਇਹਨੂੰ ਦੌਰੇ ਪੈਂਦੇ ਆ। ਉਹ ਕੁਦਰਤੀ ਜਦੋਂ ਅੱਧਾ ਟੀਕਾ ਚੜ੍ਹਿਆ ਤਾਂ ਅਸੀਂ ਉਹਦੀ ਡੱਬੀ ਦਵਾ ਦਵ ਫੜ ਲਈ। ਉਹ ਡੱਬੀ ਜਦੋਂ ਅਸੀਂ ਫੜੀ ਤੇ ਉਹ ਚੈੱਕ ਕੀਤੀ ਤੇ ਉਹ ਤੇ ਡੇਟ ਐਕਸਪਾਇਰੀ ਸੀ ਉਹ ਟੀਕਾ, ਤਾਂ ਅਸੀਂ ਉਸੇ ਵੇਲੇ ਹੀ ਮੁੜ ਕੇ ਉਹ ਟੀਕਾ ਬੰਦ ਕਰਵਾਇਆ ਦਵਾ ਦਵ।
ਬੱਚਾ ਗੁੰਮ ਹੈ।
ਤੇ ਬੱਚਾ ਹੁਣ ਅਜੇ ਤੱਕ ਬੱਚਾ ਗੁੰਮ ਆ, ਘੱਟੋ ਘੱਟ 2 ਘੰਟੇ ਹੋ ਗਏ ਭਾਈ ਅਜੇ ਤੱਕ।
ਅੱਛਾ ਜੀ। ਤੇ ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਹੋ ਕਰਦੇ ਕਿ ਇਹਦੇ ਤੇ ਕਾਰਵਾਈ ਹੋਵੇ, ਇਹਦਾ ਲਾਇਸੈਂਸ ਰੱਦ ਕੀਤਾ ਜਾਵੇ। ਇਹੋ ਜਿਹੇ ਜਿਹੜੇ ਮਾਫੀਆ ਬਣੇ ਆ ਇੱਥੇ, ਮੈਡੀਕਲ ਮਾਫੀਆ ਚੱਲਣ ਦਿਆ, ਇਹ ਬੰਦ ਹੋਵੇ। ਇਹ ਬੱਚੇ ਬੇਜ਼ਬਾਨੇ ਬੱਚੇ ਆ, ਇਹਨਾਂ ਦੇ ਨਾਲ ਇਸ ਤਰ੍ਹਾਂ ਕਰਨ ਦੇ। ਅਸੀਂ ਕੋਈ ਵੱਡੇ ਬੱਚੇ ਦੇ ਟੀਕਾ ਲੱਗਾ ਹੋਵੇ, ਕੋਈ ਸਾਡੇ ਲੱਗਾ ਹੋਵੇ ਤੇ ਅਸੀਂ ਤੇ ਦੱਸ ਵੀ ਦਈਏ ਆਪਣਾ ਰੋਗ। ਇਹ ਛੋਟੇ ਬੱਚੇ ਆਪਣਾ ਰੋਗ ਵੀ ਕਿੱਦਾਂ ਦੱਸਣਗੇ? ਜੇ ਕੱਲ ਨੂੰ ਬੱਚੇ ਨੂੰ ਰੱਬ ਨਾ ਕਰੇ ਕੁਝ ਹੋ ਜੇ, ਉਹਦਾ ਜ਼ਿੰਮੇਵਾਰ ਇਹ ਕੁਨਾਲ ਮਹਾਜਨ ਹੋਊਗਾ।
ਮੈਡੀਕਲ ਸਟੋਰ ਵਾਲਾ ਬੰਦੇ ਦਾ ਦੱਸੋ।
ਮੈਡੀਕਲ ਸਟੋਰ ਵਾਲਾ ਜਿਹੜਾ ਬੰਦਾ ਗੱਲੇ ਦੇ ਭਾਇਆ, 10ਵੀਂ ਪਾਸ ਆ, ਸਫਾਈ ਕਰਮਚਾਰੀ ਆ, ਜਿਹੜਾ ਮੈਡੀਕਲ ਸਟੋਰ ਤੇ ਦਵਾਈਆਂ ਦੇਣ ਦਿਆ ਵਾ, ਤੇ ਨਰਸਾਂ ਅੰਦਰੋਂ ਆਉਂਦੀਆਂ ਵਾ, ਆਪੇ ਦਵਾਈਆਂ ਚੁੱਕ ਚੁੱਕ ਕੇ ਭੱਜੀ ਜਾਂਦੀਆਂ, ਐਕਸਪਾਇਰੀ ਟੀਕੇ ਬੱਚਿਆਂ ਨੂੰ ਲਾਈ ਜਾਂਦੇ ਆ। ਉਹ 10ਵੀਂ ਪਾਸ ਆ, ਉਹਨੂੰ ਪੜ੍ਹਨਾ ਨਹੀਂ ਆਉਂਦਾ।
ਹੁਣ ਬੱਚੇ ਦੀ ਕੀ ਕੰਡੀਸ਼ਨ ਹੈ ਜੀ?
ਹਾਂਜੀ?
ਬੱਚੇ ਦੀ ਕੰਡੀਸ਼ਨ ਕੀ ਹੈ?
ਬੱਚਾ ਕੰਡੀਸ਼ਨ ਅਜੇ ਤੱਕ ਬੱਚਾ ਬੇਹੋਸ਼ ਆ।
ਅੱਛਾ, ਬੇਹੋਸ਼।
ਉਹ ਦੇਖੋ, ਬੱਚਾ ਅਜੇ ਤੱਕ ਬੇਹੋਸ਼ ਆ। ਹੁਣ ਬੱਚੇ ਨੂੰ ਅਸੀਂ ਇੱਥੋਂ ਉਹਨੂੰ ਕਿਹਾ ਕਿ ਤੇਰੇ ਕੋਲ ਆਕਸੀਜਨ ਨਹੀਂ ਹੈਗੀ, ਵੈਂਟੀਲੇਟਰ ਨਹੀਂ ਹੈਗਾ, ਹੁਣ ਆਪ ਹੀ ਡਾਕਟਰ ਕਹਿੰਦੇ ਐਂਬੂਲੈਂਸ ਨਹੀਂ ਹੈਗੀ। ਫਿਰ ਤੂੰ ਇਹੋ ਜਿਹੇ ਪੇਸ਼ੈਂਟ ਨੂੰ ਫੜਦਾ ਕਿਉਂ ਆ? ਤੂੰ ਜੇ ਨਹੀਂ ਡਾਕਟਰ ਹੈਗਾ ਨਾ, ਤੂੰ ਸਿਰ ਦਾ ਟੀਕਾ ਹੀ ਕਿਉਂ ਲਾਇਆ ਦੌਰੇ ਜੇ ਉਹਨੂੰ ਆਨਾ ਸੀਜ਼ਰ ਆ ਗਏ ਉਹਨੂੰ, ਤੇ ਤੂੰ ਟੀਕਾ ਕਿਉਂ ਲਾਤਾ ਐਕਸਪਾਇਰੀ? ਹੁਣ ਇਹ ਬੱਚੇ ਨਾਲ ਕੋਈ ਮਿਸਬਿਹੇਵ ਹੋ ਜੇ, ਘਟਨਾ ਹੋ ਜੇ, ਤੇ ਇਹਦਾ ਜ਼ਿੰਮੇਵਾਰ ਕੁਨਾਲ ਮਹਾਜਨ ਹੋਊਗਾ। ਅਸੀਂ ਇਹ ਤੋਂ ਮੰਗ ਚਾਹੁੰਦੇ ਹਾਂ ਕਿ ਅਸੀਂ ਇਹ ਤੇ ਕਾਰਵਾਈ ਵੱਖਰੀ ਕਰਾਉਣੀ, ਜਿਹੜਾ ਟ੍ਰੀਟਮੈਂਟ ਵੀ ਇਹੋ ਹੀ ਕਰਾ ਕੇ ਦਊਗਾ ਸਾਰਾ। ਹੁਣ ਜਿੱਥੇ ਸਾਨੂੰ ਹੁਣ ਭੇਜ ਰਿਹਾ, ਕੋਈ ਐਂਬੂਲੈਂਸ ਨਹੀਂ ਹੈਗੀ ਇਹ ਤੋਂ, ਕੋਈ ਕੁਛ ਨਹੀਂ ਹੈਗਾ। ਅਸੀਂ ਤੇ ਹੋਰਾਂ ਪਰਿਵਾਰਾਂ ਨੂੰ ਹੱਥ ਜੋੜ ਕੇ ਕਹਿੰਦੇ ਹਾਂ ਕਿ ਇੱਥੋਂ ਇਹਦੇ ਤੋਂ ਚੱਲ ਜਾਓ ਇੱਥੋਂ। ਮੇਰੇ ਨਾਲ ਮੇਰੀ ਕੁੜੀਆਂ ਨੂੰ 3 ਸਾਲ ਪਹਿਲਾਂ ਇਹਨੇ ਇਸ ਤਰ੍ਹਾਂ ਹੀ ਕੀਤਾ ਹੈ। ਅਜੇ ਤੱਕ ਮੇਰੀ ਕੁੜੀ ਨੂੰ ਦੌਰੇ ਪੈਂਦੇ ਆ। ਇਹਨੇ ਮੈਨੂੰ ਤਰਸੇਮ ਡਾਕਟਰ ਕੋਲ ਭੇਜਿਆ, ਮੈਂ ਸਕਾਟ ਹਸਪਤਾਲ ਆਪਣੀ ਕੁੜੀ ਲੈ ਕੇ ਗਿਆ ਇੱਥੋਂ। ਅਜੇ ਤੱਕ ਮੇਰੀ ਕੁੜੀ ਨੂੰ 3 ਸਾਲ ਦੀ ਦੌਰਿਆਂ ਦੀ ਦਵਾਈ ਇਹ ਹੁਣ ਮੈਂ ਦੇਣ ਡਿਆ ਕੁੜੀ ਨੂੰ ਸਵੇਰੇ ਸ਼ਾਮ, ਉਹ ਵੀ ਇਹਦੇ ਹੀ ਕੰਮ ਕਰਕੇ।
ਹਾਂਜੀ ਸਰ, ਕੀ ਕਾਰਵਾਈ ਕੀਤੀ ਗਈ ਅੱਜ, ਕਿਹੜੀ ਜਗ੍ਹਾ ਤੇ?
ਇਹ ਕੁਨਾਲ ਮਹਾਜਨ ਹਸਪੀਟਲ ਹੈ ਜੀਟੀ ਰੋਡ ਅੰਮ੍ਰਿਤਸਰ ਤੇ।
ਜੀ।
ਉਹਨਾਂ ਦੀ ਕੋਈ ਕੰਪਲੇਂਟ ਆਈ ਸੀ ਕਿ ਕੋਈ ਬੱਚੇ ਨੂੰ ਕੋਈ ਐਕਸਪਾਇਰ ਮੈਡੀਸਨ ਲਗਾਈ ਗਈ ਹੈ। ਉਹਦੇ ਸਿਲਸਿਲੇ 'ਚ ਅਸੀਂ ਇੱਥੇ ਆਏ ਸੀਗੇ। ਇਨਵੈਸਟੀਗੇਸ਼ਨ ਦੌਰਾਨ ਵੇਖਿਆ ਕਿ ਅਸੀਂ ਹੋਰ ਵੀ ਇੱਥੇ ਤਿੰਨ ਤਰ੍ਹਾਂ ਦੀਆਂ ਦਵਾਈਆਂ ਸੀ ਜਿਹੜੀਆਂ ਐਕਸਪਾਇਰ ਪਾਈਆਂ ਗਈਆਂ ਨੇ, ਉਹ ਅਸੀਂ ਸੀਜ਼ ਕਰ ਲਈਆਂ।
ਜੀ।
ਤੇ ਬਾਕੀ ਅਸੀਂ ਰਿਪੋਰਟ ਬਣਾ ਕੇ ਹਾਇਰ ਅਥਾਰਟੀ ਨੂੰ ਭੇਜ ਦਿੱਤੀ ਹੈ ਤੇ ਅਗਲੀ ਐਕਸ਼ਨ ਜਿਹੜਾ ਉਹ ਕਰਾਂਗੇ।
ਜਿਹੜਾ ਇੰਜੈਕਸ਼ਨ ਐਕਸਪਾਇਰ ਸੀਗਾ, ਜਿਹੜਾ ਬੱਚੇ ਨੂੰ ਲਗਾਇਆ ਗਿਆ ਜੀ, ਉਹ ਕਬਜ਼ੇ 'ਚ ਲੈ ਲਿਆ ਸਰ?
ਉਹ ਯੂਜ਼ ਹੋ ਚੁੱਕਾ ਸੀਗਾ, ਕੰਜ਼ੂਮ ਹੋ ਚੁੱਕਾ ਸੀਗਾ, ਉਹਦੇ ਨਾਲ ਦਾ ਕੋਈ ਹੋਰ ਸਟਾਕ ਨਹੀਂ ਸੀ ਇਹਨਾਂ ਕੋਲ ਪਿਆ।
ਜੀ।
ਫਿਲਹਾਲ ਉਸ ਸਟਾਕ ਦਾ ਵੀ ਉਹ ਕੋਈ ਪਰਚੇਜ਼ ਰਿਕਾਰਡ ਸਾਨੂੰ ਨਹੀਂ ਦਿਖਾ ਪਾਏ।
ਜੀ ਸਰ, ਜਿਹੜਾ ਇੰਜੈਕਸ਼ਨ ਸੀ, ਜੇਕਰ ਬੱਚੇ ਨੂੰ ਲੱਗਾ ਤਾਂ ਉਹਦੀ ਕੋਈ ਪ੍ਰੋਬਲਮ ਹੁਣ ਅੱਗੇ ਚੱਲ ਕੇ ਬੱਚੇ ਨੂੰ ਹੋ ਸਕਦੀ ਹੈ?
ਇਹਦੇ ਬਾਰੇ ਮੈਂ ਕੋਈ ਟੈਕਨੀਕਲ ਪਰਸਨ ਨਹੀਂ ਹੈਗਾ।
ਜੀ, ਠੀਕ ਹੈ। ਹੁਣ ਕੀ ਕਾਰਵਾਈ ਹੋਏਗੀ ਜੀ?
ਜੋ ਕਾਰਵਾਈ ਕਾਨੂੰਨ ਦੇ ਮੁਤਾਬਕ ਬਣਦੀ ਹੋਏਗੀ, ਇਹਨਾਂ ਦੇ ਅਗੇਂਸਟ ਹੋਏਗੀ।
ਠੀਕ।
ਜਿਨ੍ਹਾਂ ਵੱਲੋਂ ਦਿੱਤਾ ਗਈਆਂ ਦਵਾਈਆਂ, ਉਹਨਾਂ ਨੂੰ ਕਸਟਡੀ 'ਚ ਲਿੱਤਾ ਜਾਏਗਾ ਹੁਣ?
ਉਹਨਾਂ ਦੇ ਖਿਲਾਫ ਤਾਂ ਕਾਰਵਾਈ ਹੋਏਗੀ।
ਕਿੱਦਾਂ?
ਜਿਵੇਂ ਜਿਹੜੇ ਸਟਾਫ ਨਰਸ ਨੇ ਇੱਥੇ, ਜਿਨ੍ਹਾਂ ਨੇ ਮੈਡੀਸਨ ਜਿਹੜੀ ਦਿੱਤੀ ਹੈ, ਐਕਸਪਾਇਰ ਹੋਈ ਦਵਾਈ ਲਗਾਈ ਹੈ।
ਅਸੀਂ ਤਾਂ ਰਿਪੋਰਟ ਕਰ ਦਾਂਗੇ ਨਾ, ਅੱਗੋਂ ਹਾਇਰ ਅਥਾਰਟੀ ਦੇਖੇਗੀ, ਇਹਨਾਂ ਨੇ ਪੁਲਿਸ ਵੀ ਆਪਣਾ ਕੰਮ ਕਰੇਗੀ ਜੀ।
ਠੀਕ ਹੈ ਸਰ।
ਜਿਹੜੇ 10ਵੀਂ ਕੀਤੀ ਪਈ, ਜਿਹੜੇ ਦਵਾਈਆਂ ਦੇ ਰਹੇ ਨੇ, ਉਹਨਾਂ ਦੇ ਖਿਲਾਫ?
ਉਹਨਾਂ ਦੇ ਖਿਲਾਫ, ਉਹ ਤਾਂ ਇਲੀਗਲ ਹੈ ਸਰ।
ਹਾਂ, ਉਹ ਅਸੀਂ ਸਾਰਾ ਨੋਟ ਕਰ ਲਿਆ।
ਠੀਕ ਹੈ ਸਰ।
ਠੀਕ ਕਾਰਵਾਈ।